ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਆਪਣੇ ਸਾਰੇ ਭੈਣ ਭਰਾਵਾਂ ਦਾ ਆਪਣੇ Punjabi kitchen channel ਤੇ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਵਧੀਆ ਰੈਸਿਪੀ ਲੈ ਕੇ ਆਏ ਹਾਂ ਜੀ। ਰੈਸਿਪੀ ਜਿਹੜੀ ਬਣਾਵਾਂਗੇ, ਆਪਾਂ ਬਣਾਵਾਂਗੇ ਛੋਲੇ ਭਟੂਰੇ। ਛੋਲੇ ਭਟੂਰੇ ਬਣਾਉਣ ਲਈ ਜੀ ਆਪਾਂ ਸਭ ਤੋਂ ਪਹਿਲਾਂ ਰਾਤ ਨੂੰ ਮੈਂ ਛੋਲੇ ਭਿਉਂਤੇ ਸੀ ਤੇ ਆ ਦੇਖੋ ਛੋਲਿਆਂ ਨੂੰ ਉਬਾਲ ਲਿਆ, ਚਿੱਟੇ ਛੋਲਿਆਂ ਨੂੰ ਦੇਖੋ ਉਬਾਲ ਲਿਆ। ਤੇ ਇੱਕ ਕੌਲੀ ਛੋਲਿਆਂ ਦੀ ਸੀ ਤੇ ਉਹ ਜਦੋਂ ਉਬਾਲ ਲਏ ਸੀ ਉਦੋਂ ਮੈਂ ਇੱਕ ਵੱਡੀ ਇਲਾਇਚੀ ਤੇ ਇੱਕ ਚਾਹ ਦੀ ਪੋਟਲੀ ਬਣਾ ਕੇ ਇਸ ਤਰ੍ਹਾਂ ਕੱਪੜੇ ਦੇ ਵਿੱਚ ਚਾਹ ਪਾ ਬੰਨ੍ਹ ਕੇ ਤੇ ਆਪਾਂ ਇਹ 'ਚ ਰੱਖਤੇ ਸੀ ਤੇ ਤਿੰਨ ਸੀਟੀਆਂ ਵਜਾਤੀਆਂ। ਤੇ ਦੇਖੋ ਕਿਉਂਕਿ ਜਿਹੜੇ ਛੋਲੇ ਭਟੂਰੇ ਹੁੰਦੇ ਆ, ਉਹ ਸਬਜ਼ੀ ਹੁੰਦੀ ਆ, ਉਹ ਥੋੜ੍ਹੇ ਜਿਹੇ ਸਾਵਲੇ ਰੰਗ ਦੇ, ਬਲੈਕ ਜਿਹੇ ਕਲਰ ਦੇ ਹੁੰਦੇ ਆ। ਤੇ ਇਸ ਕਰਕੇ ਆਪਾਂ ਬਾਜ਼ਾਰ ਦੀ ਤਰ੍ਹਾਂ ਜਿਵੇਂ ਬਾਜ਼ਾਰ 'ਚ ਹੁੰਦੇ ਆ ਉਸ ਤਰ੍ਹਾਂ ਹੀ ਬਣਾਵਾਂਗੇ। ਘਰ 'ਚ ਆਪਾਂ ਬਣਾਉਂਦੇ ਆ ਉਦੋਂ ਆਪਾਂ ਨਹੀਂ ਇੰਨਾ ਚੀਜ਼ਾਂ ਪਾਉਂਦੇ ਤੇ ਬਾਜ਼ਾਰ ਦੀ ਤਰ੍ਹਾਂ ਆਪਾਂ ਛੋਲੇ ਭਟੂਰੇ ਬਣਾਵਾਂਗੇ। ਤੇ ਉਬਾਲ ਕੇ ਰੱਖ ਲਏ। ਤੇ ਇਹਦੇ ਲਈ ਆਪਾਂ ਮਸਾਲੇ ਜਿਹੜੇ ਲਿੱਤੇ ਆ, ਪਿਆਜ਼, ਅਦਰਕ, ਲਸਣ ਤੇ ਹਰੀਆਂ ਮਿਰਚਾਂ, ਇਹਨਾਂ ਨੂੰ ਪੇਸਟ ਕਰ ਲਿਆ। ਇਧਰ ਮਸਾਲੇ ਨੇ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ। ਹਲਦੀ 1 ਚਮਚ, ਲਾਲ ਮਿਰਚ 1 ਚਮਚ, ਨਮਕ 1.5 ਚਮਚ, ਗਰਮ ਮਸਾਲਾ 1 ਚਮਚ, ਕਸ਼ਮੀਰੀ ਲਾਲ ਮਿਰਚ 1 ਚਮਚ, ਕਿਚਨ ਕਿੰਗ ਮਸਾਲਾ 1 ਚਮਚ ਤੇ ਜਿਹੜਾ ਕਾਲਾ ਨਮਕ ਹੈ ਉਹ ਥੋੜ੍ਹਾ ਜਿਹਾ ਅੱਧੇ ਚਮਚ ਤੋਂ ਵੀ ਘੱਟ ਪਾਵਾਂਗੇ, ਟੇਸਟ ਵਧੀਆ ਆ ਜਾਂਦਾ। ਤੇ ਹਿੰਗ, ਕੜੀ ਪੱਤਾ, ਆਹ ਤੇਜ ਪੱਤਾ ਤੇ ਥੋੜ੍ਹੀ ਜਿਹੀ ਦਾਲਚੀਨੀ ਔਰ ਰਾਈ ਪਾਵਾਂਗੇ ਆਪਾਂ। ਇਹ ਮਸਾਲੇ ਪਾਵਾਂਗੇ। ਤੁਸੀਂ ਇਹ ਤੋਂ ਇਲਾਵਾ ਆਮਚੂਰ ਪਾਊਡਰ ਵੀ ਪਾ ਸਕਦੇ ਹੋ ਤੇ ਚਨਾ ਮਸਾਲਾ ਵੀ ਪਾ ਸਕਦੇ ਹੋ ਤੇ ਹੋਰ ਕਾਲੇ ਥੋੜ੍ਹਾ ਤੁਹਾਡੀ ਮਰਜ਼ੀ ਹੈ। ਲੋ ਜੀ, ਸਰ੍ਹੋਂ ਦਾ ਤੇਲ ਪਾ ਲਿਆ ਸੀ, 2 ਵੱਡੇ ਚਮਚੇ ਸਰ੍ਹੋਂ ਦਾ ਤੇਲ ਪਾ ਲਏ ਤੇ ਆਪਾਂ ਇਹ 'ਚ ਤੇਲ ਆਪਣਾ ਗਰਮ ਹੋ ਚੁੱਕਿਆ ਤੇ ਇਹ 'ਚ ਪਾਵਾਂਗੇ 1 ਚਮਚ ਜੀਰਾ, ਦਾਲਚੀਨੀ, ਸੌਰੀ, ਤੇਜ ਪੱਤਾ ਤੇ 1 ਚਮਚ ਹੀ ਰਾਈ ਤੇ ਥੋੜ੍ਹੀ ਦਾਲਚੀਨੀ। ਇਹਨਾਂ ਨੂੰ ਤੜਕਣ ਦਿਓ ਤੇ ਫਿਰ ਆਪਾਂ ਪਾਵਾਂਗੇ ਇਹਦੇ ਪਿਆਜ਼। ਇਹਨਾਂ ਨੂੰ ਚੰਗੀ ਤਰ੍ਹਾਂ ਹਲਕਾ ਗੋਲਡਨ ਜੇ ਕਰਾਂਗੇ ਆਪਾਂ। ਲਓ ਜੀ, ਆਪਣੇ ਪਿਆਜ਼, ਅਦਰਕ, ਲਸਣ ਤੇ ਹਰੀ ਮਿਰਚਾਂ ਭੁੱਜ ਚੁੱਕੇ ਚੰਗੀ ਤਰ੍ਹਾਂ। ਹੁਣ ਆਪਾਂ ਇਹ 'ਚ ਪਾਵਾਂਗੇ ਨਮਕ, ਮਿਰਚ, ਹਲਦੀ, ਗਰਮ ਮਸਾਲਾ ਔਰ ਟਮਾਟਰ ਜਿਹੜਾ ਪਿਆ ਇੱਧਰ, ਦੋ ਟਮਾਟਰ ਮੈਂ ਵੱਡੇ ਕਟਿੰਗ ਕਰ ਲਏ ਸੀ, ਪੇਸਟ ਬਣਾ ਲਿਆ। ਇਹਨਾਂ ਨੇ ਇਹਨਾਂ ਦੇ ਵਿੱਚ ਪਾ ਦਾਂਗੇ।
ਮਸਾਲਿਆਂ, ਸੁੱਕੇ ਮਸਾਲਿਆਂ ਨੂੰ ਔਰ ਟਮਾਟਰ ਨੂੰ ਪਿਆਜ਼ ਦੇ ਵਿੱਚ ਮਿਕਸ ਕਰ ਦਾਂਗੇ ਇਹਨਾਂ ਦੇ ਤੇ ਚੰਗੀ ਤਰ੍ਹਾਂ ਭੁੰਨਾਂਗੇ ਥੋੜ੍ਹਾ ਜਿਹਾ ਪਾਣੀ ਪਾ ਕੇ, ਤਾਂ ਕਿ ਇਹਨਾਂ 'ਚ ਕੱਚਾਪਨ ਨਾ ਰਹੇ। ਇਹਨਾਂ ਨੂੰ ਚੰਗੀ ਤਰ੍ਹਾਂ ਪਕਾਵਾਂਗੇ ਜਦ ਤੱਕ ਕਿ ਆਪਣਾ ਮਸਾਲਾ ਘਿਓ ਨਹੀਂ ਛੱਡਦਾ। ਲੋ ਜੀ, ਮਸਾਲਾ ਆਪਣਾ ਚੰਗੀ ਤਰ੍ਹਾਂ ਭੁੱਜ ਗਿਆ ਤੇ ਘਿਓ ਵੀ ਛੱਡਤਾ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਕਸ਼ਮੀਰੀ ਲਾਲ ਮਿਰਚ, ਕਿਚਨ ਕਿੰਗ ਮਸਾਲਾ ਤੇ ਕਾਲਾ ਨਮਕ। ਇਹਨਾਂ ਨੂੰ ਚੰਗੀ ਤਰ੍ਹਾਂ ਫਿਰ ਭੁੰਨਾਂਗੇ। ਤੇ ਹੁਣ ਆਪਾਂ ਇਹ 'ਚ ਪਾਵਾਂਗੇ ਛੋਲੇ। ਤੇ ਆਪਾਂ ਪਾਣੀ ਦਾ ਜਦੋਂ ਜਿਹੜੇ ਛੋਲੇ ਪਾਵਾਂਗੇ ਨਾ, ਪਾਣੀ ਇਹ ਜਿਹੜੇ ਉਬਾਲੇ ਆ, ਇਹੀ ਛੋਲਿਆਂ ਦਾ ਪਾਣੀ ਹੀ ਪਾਵਾਂਗੇ। ਇਸ ਤਰ੍ਹਾਂ ਨਿਚੋੜ ਕੇ ਸਾਰੇ ਛੋਲਿਆਂ ਨੂੰ ਆਪਾਂ ਇਹਦੇ 'ਚ ਪਾ ਦਾਂਗੇ। ਇਹਨਾਂ ਨੂੰ ਮਸਾਲੇ ਦੇ ਨਾਲ ਚੰਗੀ ਤਰ੍ਹਾਂ ਮਿਕਸ ਕਰਕੇ ਫੇਰ ਹੀ ਪਾਵਾਂਗੇ ਆਪਾਂ ਪਾਣੀ। ਜੇ ਆਪਾਂ ਨੂੰ ਜ਼ਰੂਰਤ ਪਈ ਜਿੰਨਾ ਕੁ, ਓਨਾ ਕੁ ਹੀ ਪਾਣੀ ਪਾਵਾਂਗੇ, ਸਾਰਾ ਪਾਣੀ ਨਹੀਂ ਪਾਉਣਾ। ਲੋ ਜੀ, ਮਸਾਲਾ ਸਾਰਾ ਛੋਲਿਆਂ ਨੂੰ ਲੱਗ ਚੁੱਕਿਆ ਵਧੀਆ ਤੇ ਆਪਣੇ ਬਣ ਕੇ ਦੇਖੋ ਬਿਲਕੁਲ ਤਿਆਰ ਨੇ। ਤੇ ਆਪਾਂ ਹੁਣ ਜਿਹੜਾ ਥੋੜ੍ਹਾ ਜਿਹਾ ਆਪਾਂ ਗ੍ਰੇਵੀ, ਤਰੀ ਬਣਾਉਣ ਲਈ, ਗ੍ਰੇਵੀ ਬਣਾਉਣ ਲਈ ਤੇ ਆਪਾਂ ਇਹ 'ਚ ਪਾਵਾਂਗੇ ਜਿਹੜਾ ਪਾਣੀ ਐਕਸਟਰਾ, ਦੂਜਾ ਪਾਣੀ ਨਹੀਂ ਪਾਉਣਾ, ਇਹ ਜਿਹਦੇ 'ਚ ਆਪਾਂ ਛੋਲੇ ਉਬਾਲੇ ਸੀ ਨਾ, ਉਹ ਪਾਣੀ ਹੀ ਪਾਵਾਂਗੇ। 2 ਕੱਪ ਪਾਣੀ ਦੇ ਪਾਤੇ ਤੇ ਆਪਾਂ ਇਹਨਾਂ ਨੂੰ ਪਕਾਵਾਂਗੇ। ਤੇ ਪਕਾਉਣ ਤੋਂ ਪਹਿਲਾਂ ਥੋੜ੍ਹੀ ਜਿਹੀ ਕਸੂਰੀ ਮੇਥੀ ਪਾਵਾਂਗੇ। ਮੈਂ ਥੋੜ੍ਹੀ ਜਿਹੀ ਸੇਕ ਲਵਾ ਲਿਆ ਸੀ। ਲੋ ਜੀ, ਆਪਣੀ ਸਬਜ਼ੀ ਉੱਧਰ ਬਣੀ ਜਾਂਦੀ ਹੈ ਤੇ ਆਪਾਂ ਹੁਣ ਇੱਧਰ ਭਟੂਰਿਆਂ ਲਈ ਆਟਾ ਤਿਆਰ ਕਰਦੇ ਹਾਂ। ਮੈਦਾ ਦੋ ਵੱਡੀਆਂ ਕੌਲੀਆਂ ਲਿੱਤੀਆਂ ਸੀ ਤੇ ਇਹਨਾਂ ਨੂੰ ਚੰਗੀ ਤਰ੍ਹਾਂ ਛਾਣ ਲਿਆ। ਤੇ ਕਈ ਵਾਰ ਕੁਛ ਹੁੰਦਾ, ਮੌਸਮ ਇਸ ਤਰ੍ਹਾਂ ਚੱਲ ਰਿਹਾ ਤੇ ਸੁੰਡੀ ਵਗੈਰਾ ਪੈ ਜਾਂਦੀ ਹੈ, ਇਸ ਕਰਕੇ ਆਪਾਂ ਪਹਿਲਾਂ ਹੀ ਛਾਣ ਲਿਆ ਚੰਗੀ ਤਰ੍ਹਾਂ। ਤੇ ਆਪਾਂ ਇਹ 'ਚ ਪਾਵਾਂਗੇ ਅੱਧੇ ਚਮਚ ਬੇਕਿੰਗ ਪਾਊਡਰ, ਤੁਸੀਂ ਬੇਕਿੰਗ ਸੋਡਾ ਵੀ ਪਾ ਸਕਦੇ ਆ। ਦਹੀਂ ਪਾਵਾਂਗੇ ਇਹ 'ਚ 2 ਵੱਡੇ ਚਮਚ, 1 ਚਮਚ ਆਪਾਂ ਰਿਫਾਈਨਡ ਆਇਲ ਦਾ ਪਾਵਾਂਗੇ। ਇਹਨਾਂ ਸਾਰੀ ਚੀਜ਼ਾਂ ਨੂੰ ਮਿਕਸ ਕਰਾਂਗੇ ਤੇ ਕੋਸੇ ਜਿਹੇ ਪਾਣੀ ਨਾਲ, ਮਤਲਬ ਕਿ ਹਲਕਾ ਜਿਹਾ ਕੋਸੇ ਜਿਹੇ ਪਾਣੀ ਨਾਲ ਆਪਾਂ ਗੁੰਨਾਂਗੇ। ਨਰਮ ਜਿਹਾ ਡੋ ਤਿਆਰ ਕਰਾਂਗੇ, ਸਖਤ ਡੋ ਨਹੀਂ ਤਿਆਰ ਕਰਨਾ।
ਲਓ ਜੀ, ਦੇਖੋ, ਮੈਂ ਆਟਾ ਗੁੰਨ ਲਿਆ, ਮੈਦਾ ਹਲਕਾ ਕਿ ਸੌਫਟ ਜਿਹਾ ਗੁੰਨਿਆ, ਚੰਗੀ ਤਰ੍ਹਾਂ ਆਪਾਂ ਟਾਈਟ ਨਹੀਂ ਕਰਨਾ। ਤੇ ਉਸ ਤੋਂ ਬਾਅਦ ਹੁਣ ਜਿਵੇਂ ਹਲਵਾਈ ਆਪਾਂ ਕਰਦੇ ਹਾਂ ਇਸ ਤਰ੍ਹਾਂ ਨਾ, ਵੀ ਇਹ ਸੌਫਟ ਜਿਹਾ ਬਣਾਉਣ ਲਈ ਤੇ ਲਚਕੀਲਾ ਜਿਹਾ ਬਣਾਉਣ ਲਈ, ਤੇ ਆਪਾਂ ਇਹਨੂੰ ਇਸ ਤਰ੍ਹਾਂ ਦੋ ਤਿੰਨ ਵਾਰੀ ਐਂ ਸਿੱਟਣਾ। ਜਿੰਨਾ ਆਪਾਂ ਇਹ ਸਿੱਟਾਂਗੇ, ਇਹਨੂੰ ਐਂ ਚੰਗੀ ਤਰ੍ਹਾਂ ਗੁੰਨਾਂਗੇ, ਇੰਨਾ ਜ਼ੋਰ ਜ਼ੋਰ ਕੇ ਆਪਾਂ ਸਿੱਟ ਕੇ ਦੋ ਤਿੰਨ ਵਾਰੀ ਚੰਗੀ ਤਰ੍ਹਾਂ ਗੁੰਨਾਂਗੇ ਤਾਂ ਕਿ ਇਹ 'ਚ ਲਚਕੀਲਾਪਣ ਆ ਜੇ, ਇਹਨੂੰ ਚੰਗੀ ਤਰ੍ਹਾਂ ਆਪਣਾ ਆਟਾ ਜਿਹੜਾ ਤਿਆਰ ਹੋ ਜੇ। ਤੇ ਹੁਣ ਬਿਲਕੁਲ ਸੈੱਟ ਹੈ। ਤੇ ਹੁਣ ਥੋੜਾ ਜਿਹਾ ਆਪਾਂ ਹੱਥਾਂ ਨੂੰ ਘਿਓ ਲਾ ਕੇ ਨਾ ਇਹਨੂੰ ਫੇਰ ਮੁੱਕੀ ਦੇਵਾਂਗੇ। ਲਓ ਜੀ, ਆਪਾਂ ਮੈਦੇ ਨੂੰ ਚੰਗੀ ਤਰ੍ਹਾਂ ਗੁੰਨ ਲਿਆ ਤੇ ਹੁਣ ਆਪਾਂ ਥੋੜਾ ਜਿਹਾ ਇਹਦੇ ਉੱਪਰ ਲਗਾ ਦਾਂਗੇ ਘਿਓ, ਤਾਂ ਕਿ ਇਹ ਖੁਸ਼ਕ ਜਿਹਾ ਨਾ ਹੋਵੇ, ਹਾਰਡ ਜਿਹਾ ਨਾ ਹੋ ਜੇ। ਤੇ ਇਸ ਕਰਕੇ ਆਪਾਂ ਹੁਣ ਇਹਨੂੰ ਅੱਧੇ ਘੰਟੇ ਲਈ ਆਪਾਂ ਬ੍ਰੇਕ ਲਈ ਰੱਖਾਂਗੇ, ਰੈਸਟ ਤੇ। ਕਿਸੇ ਵੀ ਗਿੱਲਾ ਕੱਪੜਾ ਜਾਂ ਕੋਈ ਸੂਤੀ ਕੱਪੜੇ ਨਾਲ ਆਪਾਂ ਢੱਕ ਦਾਂਗੇ ਤੇ ਇਹਨੂੰ ਰੱਖਾਂਗੇ, ਅੱਧੇ ਘੰਟੇ ਬਾਅਦ ਮਿਲਦੇ ਹਾਂ ਜੀ। ਲਓ ਜੀ, ਦੇਖੋ, ਮੈਦਾ ਆਪਣਾ ਜਿਹੜਾ ਗੁੰਨਿਆ ਸੀ ਸੈੱਟ ਹੋ ਗਿਆ ਬਿਲਕੁਲ ਸਹੀ ਹੈ। ਹੁਣ ਆਪਾਂ ਇਹਦੇ ਪੇੜੇ ਬਣਾਵਾਂਗੇ ਤੇ ਪੇੜੇ ਬਣਾਉਣੇ ਆ, ਤੁਹਾਨੂੰ ਦਿਖਾਉਣੇ ਆ। ਲਓ ਜੀ, ਇੱਧਰ ਆਪਣੀ ਦੇਖੋ ਸਬਜ਼ੀ ਸੀ, ਉਹ ਵੀ ਬਣ ਕੇ ਬਿਲਕੁਲ ਤਿਆਰ ਹੈ। ਜ਼ਿਆਦਾ ਪਤਲੀ ਨਹੀਂ ਆਪਾਂ ਕਰਨੀ। ਜਿਹੜੀ ਆਪਾਂ ਛੋਲਿਆਂ ਭਟੂਰੇ ਨਾਲ ਖਾਂਦੇ ਆ, ਉਹ ਥੋੜੀ ਜਿਹੀ ਸੰਘਣੀ ਹੁੰਦੀ ਹੈ। ਤੁਸੀਂ ਜ਼ਿਆਦਾ ਪਤਲੀ ਕਰਨਾ ਚਾਹੋ ਥੋੜੀ ਜਿਹੀ, ਤਾਂ ਤੁਸੀਂ ਪਾਣੀ ਪਾ ਕੇ ਗ੍ਰੇਵੀ ਹੋਰ ਵਧਾ ਲਓ, ਸੇਕ ਲਵਾ ਲਓ, ਵੈਸੇ ਵਧੀਆ। ਤੇ ਹੁਣ ਆਪਾਂ ਇਹਨੂੰ ਸਰਵ ਕਰਾਂਗੇ। ਸਰਵ ਕਰਨ ਲਈ ਨਾ, ਤੇ ਥੋੜਾ ਸਰਵ ਕਰਕੇ ਡੈਕੋਰੇਟ ਕਰਨ ਲਈ ਥੋੜਾ ਜਿਹਾ ਪਿਆਜ਼ ਦੇਖੋ ਲੱਛਿਆਂ ਵਾਂਗ ਕੱਟ ਲਏ ਸੀ ਇਸ ਤਰ੍ਹਾਂ, ਤੇ ਹਰੀਆਂ ਮਿਰਚਾਂ ਤੇ ਟਮਾਟਰ, ਇਹ ਵੀ ਆਪਾਂ ਇਹਦੇ ਉੱਪਰ ਹੀ ਲਗਾਵਾਂਗੇ, ਰੱਖਾਂਗੇ, ਸਰਵ ਕਰਾਂਗੇ। ਲਓ ਜੀ, ਦੇਖੋ, ਮੈਂ ਸਾਰੀ ਸਬਜ਼ੀ ਨੂੰ ਡੋਂਗੇ 'ਚ ਕੱਢ ਲਿਆ ਤੇ ਇਹਨੂੰ ਰੱਖ ਦਾਂਗੇ ਹੁਣ ਸਾਈਡ ਤੇ। ਥੋੜਾ ਜਿਹਾ ਉੱਪਰ ਮੈਂ ਡੈਕੋਰੇਟ ਕਰਤਾ ਪਿਆਜ਼, ਹਰੀਆਂ ਮਿਰਚਾਂ, ਟਮਾਟਰ ਦੇ ਨਾਲ। ਤੇ ਆਪਾਂ ਹੁਣ ਭਟੂਰੇ ਬਣਾਉਂਦੇ ਆ ਤੇ ਆਪਾਂ ਪਲੇਟ ਸਜਾ ਕੇ ਤੁਹਾਨੂੰ ਦਿਖਾਵਾਂਗੇ। ਲਓ ਜੀ, ਇੱਧਰ ਆਪਾਂ ਪੇੜੇ ਵੀ ਬਣਾ ਲਏ ਸੀ। ਦੇਖੋ, ਥੋੜੇ ਜਿਹੇ ਜ਼ਿਆਦਾ, ਥੋੜੇ ਜਿਹੇ ਵੱਡੇ ਪੇੜੇ ਬਣਾਉਣੇ, ਜ਼ਿਆਦਾ ਛੋਟੇ ਵੀ ਨਹੀਂ ਬਣਾਉਣੇ, ਤੇ ਮੀਡੀਅਮ ਜਿਹੇ ਸਾਈਜ਼ ਹੋਵੇ, ਮਤਲਬ ਕਿ ਇਸ ਤਰ੍ਹਾਂ ਪੇੜੇ ਬਣਾ ਲਏ। ਤੇ ਜਿਹੜੇ ਹਲਵਾਈ ਹੁੰਦੇ ਆ, ਉਹ ਸੁੱਕਾ ਆਟਾ ਨਹੀਂ ਪਾਉਂਦੇ ਉੱਪਰ, ਐ ਵੇਲਦੇ, ਜਦੋਂ ਵੇਲਦੇ ਆ ਤੇ ਤੇਲ ਹੀ ਲਗਾਉਂਦੇ, ਤੇ ਆਪਾਂ ਵੀ ਤੇਲ ਹੀ ਲਗਾਵਾਂਗੇ। ਤੇ ਇਸ ਤਰ੍ਹਾਂ ਕੇਰਾਂ ਹੱਥ ਨਾਲ ਥੋੜਾ ਜਿਹਾ ਫੈਲਾ ਲਾਂਗੇ, ਬਾਅਦ ਚੋਂ ਆਪਾਂ ਵੇਲਣੇ ਨਾਲ ਸ਼ੇਪ ਜਿਹੜੀ ਹੈ ਤੁਸੀਂ ਕੋਈ ਵੀ ਮਰਜ਼ੀ ਤੇ ਰੱਖ ਸਕਦੇ ਹੋ। ਇਸ ਤਰ੍ਹਾਂ ਲੰਬਾਈ 'ਚ ਰੱਖਾਂਗੇ ਆਪਾਂ। ਤੇ ਇਸ ਤਰ੍ਹਾਂ ਬਣਾ ਕੇ ਦੇਖੋ, ਜ਼ਿਆਦਾ ਪਤਲਾ ਨਹੀਂ, ਜ਼ਿਆਦਾ ਮੋਟਾ ਵੀ ਨਹੀਂ। ਤੇ ਆਪਾਂ ਪੇੜੇ, ਇੱਧਰ ਤੇਲ ਆਪਣਾ ਗਰਮ ਹੋ ਚੁੱਕਿਆ ਤੇ ਆਪਾਂ ਭਟੂਰੇ ਨਾਲ ਦੇ ਨਾਲ ਪਾਈ ਜਾਵਾਂਗੇ, ਤੁਹਾਨੂੰ ਦਿਖਾਈ ਜਾਵਾਂਗੇ।
ਲਓ ਜੀ, ਦੇਖੋ ਕਿੰਨਾ ਸੋਹਣਾ ਭਟੂਰਾ ਫੁੱਲਿਆ ਆਪਣਾ। ਤੇ ਭਟੂਰੇ ਵਧੀਆ ਫੁੱਲਦੇ ਆ ਤੇ ਆਟਾ ਆਪਣਾ ਵਧੀਆ ਜਿਹੜਾ ਮੈਦਾ ਗੁੰਨਿਆ ਸੀ ਉਹ ਬਹੁਤ ਵਧੀਆ ਗੁੰਨਿਆ ਗਿਆ, ਬਣਿਆ ਸੀ। ਤੇ ਆਪਾਂ ਰੈਸਟ ਜ਼ਰੂਰ ਜ਼ਰੂਰ ਦਿਵਾਉਣੀ ਜ਼ਰੂਰੀ ਹੈ ਤੇ ਮੈਦੇ ਨੂੰ, ਤਾਂ ਕਿ ਜਿਹੜਾ ਆਪਣਾ ਮੈਦਾ ਚੰਗੀ ਤਰ੍ਹਾਂ ਸੈੱਟ ਹੋ ਜੇ। ਤੇ ਜਦੋਂ ਆਪਾਂ ਭਟੂਰੇ ਬਣਾਉਂਦੇ ਵਧੀਆ ਬਣ ਜਾਂਦੇ ਆ। ਤੇ ਇਸੇ ਤਰ੍ਹਾਂ ਆਪਾਂ ਸਾਰੇ ਬਣਾ ਲੈਣੇ ਆ, ਤੁਹਾਨੂੰ ਦਿਖਾਉਂਦੇ ਆ। ਦੇਖੋ ਦੋਨੋਂ ਸਾਈਡ ਚੰਗੀ ਤਰ੍ਹਾਂ ਬਣ ਚੁੱਕਿਆ ਤੇ ਫੁੱਲਿਆ ਫੁੱਲਿਆ ਬਾਜ਼ਾਰ ਦੀ ਤਰ੍ਹਾਂ। ਲਓ ਜੀ, ਦੂਸਰਾ ਭਟੂਰਾ ਵੀ ਆਪਾਂ ਫੁੱਲ ਗਿਆ ਆਪਣਾ ਤੇ ਬਣ ਗਿਆ। ਤੇ ਇਸੇ ਤਰ੍ਹਾਂ ਆਪਾਂ ਸਾਰੇ ਬਣਾ ਲੈਣੇ ਆ। ਫਿਰ ਸਾਰੇ ਬਣਾ ਕੇ ਤੁਹਾਨੂੰ ਪਲੇਟ ਸਰਵ ਕਰਾਂਗੇ, ਦਿਖਾਵਾਂਗੇ ਕਿ ਆਪਾਂ ਪਲੇਟ ਕਿਸ ਤਰ੍ਹਾਂ ਸਜਾਈ ਆ, ਕਿ ਵੱਖਰੇ ਤਰੀਕੇ ਨਾਲ ਆਪਾਂ ਪਲੇਟ ਸਜਾਵਾਂਗੇ। ਲਓ ਜੀ, ਦੇਖੋ ਪਲੇਟ ਸਰਵ ਕਰ ਲਈ ਤੇ ਕਿੰਨੀ ਵਧੀਆ ਬਣੀ ਹੈ। ਕੋਈ ਦੇਖ ਕੇ ਕਹਿ ਨਹੀਂ ਸਕਦਾ ਕਿ ਘਰੇ ਬਣਾਈ ਹੈ ਜਾਂ ਬਾਹਰੋਂ ਲਿਆਂਦੇ ਆ। ਸੇਮ ਬਾਜ਼ਾਰ ਜਿਵੇਂ ਬਣਦੇ ਉਸ ਤਰ੍ਹਾਂ ਹੀ ਟੇਸਟ, ਉਹੀ ਫਲੇਵਰ। ਤੁਹਾਨੂੰ ਸਾਡੀ ਵੀਡੀਓ ਕਿਵੇਂ ਲੱਗੀ ਜੀ, ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਅਗਰ ਚੈਨਲ ਤੇ ਪਹਿਲੀ ਵਾਰ ਆਏ, ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਆ ਕਰੋ ਜੀ। ਵੀਡੀਓ ਨੂੰ ਪੂਰਾ ਐਂਡ ਤੱਕ ਦੇਖਿਓ। ਤੁਸੀਂ ਵੀ ਘਰ 'ਚ ਬਣਾਇਓ ਤੇ ਖਾਇਓ, ਸਾਰਿਆਂ ਨੂੰ ਖਵਾਇਓ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ।